ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਸ਼ਿਆਰਪੁਰ ਪੁਲਿਸ ਅਤੇ ਲੁਟੇਰਿਆਂ ਦੇ ਵਿਚਕਾਰ ਮੁੱਠਭੇੜ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ ਇਸ ਮੁੱਠਭੇੜ 'ਚ ਦੋ ਲੁਟੇਰਿਆਂ ਦੇ ਗੋਲੀਆਂ ਵੀ ਲੱਗੀਆਂ ਨੇ। ਜ਼ਖਮੀ ਹਾਲਤ ਵਿੱਚ ਪੁਲਿਸ ਵੱਲੋਂ ਉਕਤ ਲੁਟੇਰਿਆਂ ਨੂੰ ਤੁਰੰਤ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਘਟਨਾ ਤੋਂ ਬਾਅਦ ਪੁਲਿਸ ਦੇ ਵੱਡੇ ਅਫਸਰ ਵੀ ਮੌਕੇ ਤੇ ਪਹੁੰਚੇ ਨੇ ਤੇ ਸਥਿਤੀ ਦਾ ਜਾਇਜ਼ਾ ਲਿਆ ਹੈ। ਜਾਣਕਾਰੀ ਮੁਤਾਬਕ ਹੁਸ਼ਿਆਰਪੁਰ ਪੁਲਿਸ ਉਕਤ ਲੁਟੇਰਿਆਂ ਦਾ ਪਿੱਛਾ ਕਰ ਰਹੀ ਸੀ ਤੇ ਇਸ ਦੌਰਾਨ ਜਦੋਂ ਪੁਲਿਸ ਦਾ ਉਕਤ ਲੁਟੇਰਿਆਂ ਨਾਲ ਨਸਰਾਲਾ ਦੇ ਪਿੰਡ ਤਾਰਾਗੜ੍ਹ ਨਜ਼ਦੀਕ ਸਾਹਮਣਾ ਹੋਇਆ ਤਾਂ ਲੁਟੇਰਿਆਂ ਵੱਲੋਂ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਤੇ ਜਵਾਬੀ ਕਾਰਵਾਈ ਦੌਰਾਨ ਦੋ ਲੁਟੇਰੇ ਢਹਿ ਢੇਰੀ ਹੋ ਗਏ ਤੇ ਪੁਲਿਸ ਵੱਲੋਂ ਉਹਨਾਂ ਨੂੰ ਸਿਵਲ ਹਸਪਤਾਲ 'ਚ ਪਹੁੰਚਾਇਆ ਗਿਆ। ਮੀਡੀਆ ਨਾਲ ਗੱਲਬਾਤ ਦੌਰਾਨ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ ਹੁਸ਼ਿਆਰਪੁਰ ਦੇ ਪੈਟਰੋਲ ਪੰਪ ਤੇ ਇਹਨਾਂ ਲੁਟੇਰਿਆਂ ਵੱਲੋਂ ਲੁੱਟ ਕੀਤੀ ਗਈ ਸੀ ਤੇ ਲਗਾਤਾਰ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਹਨਾਂ ਦਾ ਪਿੱਛਾ ਕਰ ਰਹੀਆਂ ਸਨ ਤੇ ਅੱਜ ਜਦੋਂ ਪੁਲਿਸ ਇਹਨਾਂ ਦੇ ਨਜ਼ਦੀਕ ਪਹੁੰਚੀ ਤਾਂ ਲੁਟੇਰਿਆਂ ਵੱਲੋਂ ਪੁਲਿਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਜਵਾਬੀ ਫਾਇਰਿੰਗ ਦੌਰਾਨ ਦੋ ਲੁਟੇਰੇ ਕਾਬੂ ਆਏ ਨੇ। ਦੂਜੇ ਪਾਸੇ ਜੇਕਰ ਸੂਤਰਾਂ ਦੀ ਮੰਨੀਏ ਤਾਂ ਕੱਲ੍ਹ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਵੱਲੋਂ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਜਾਣਗੇ ਤੇ ਹੋ ਸਕਦਾ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਭਰ 'ਚ ਹੋਈਆਂ ਲੁੱਟਾਂ ਤੋਂ ਪਰਦਾ ਉੱਠ ਸਕੇ। ਪਰੰਤੂ ਲੁਟੇਰਿਆਂ ਦੇ ਕਾਬੂ ਆਉਣ ਨਾਲ ਪੈਟਰੋਲ ਪੰਪਾਂ ਦੇ ਮਾਲਕਾਂ ਤੇ ਆਮ ਲੋਕਾਂ ਨੇ ਵੀ ਕਾਫੀ ਜ਼ਿਆਦਾ ਰਾਹਤ ਮਹਿਸੂਸ ਕੀਤੀ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਲੁਟੇਰਿਆਂ ਦੀ ਪਹਿਚਾਣ ਆਕਾਸ਼ ਵਾਸੀ ਜਲੰਧਰ ਅਤੇ ਮਨਦੀਪ ਵਾਸੀ ਜਲੰਧਰ ਵਜੋਂ ਹੋਈ ਹੈ ਤੇ ਦੱਸਿਆ ਜਾ ਰਿਹਾ ਕਿ ਇੱਕ ਲੁਟੇਰੇ ਦੀ ਲੱਤ ਤੇ ਇੱਕ ਗੋਲੀ ਲੱਗੀ ਹੈ ਤੇ ਦੂਜੇ ਦੀ ਲੱਤ ਤੇ ਦੋ ਗੋਲੀਆਂ ਲੱਗੀਆਂ ਨੇ। HoshiarpurNews ਦੇ ਨਾਲ chetankashyap ਦੀ ਰਿਪੋਰਟ।
ਇਹ ਦੋ ਲੜਕੇ ਹੈਗੇ ਆ ਆਪਣੇ, ਜਿਹੜੀਆਂ ਪਿੱਛੇ ਜਿਹੇ ਵਾਰਦਾਤਾਂ ਹੋਈਆਂ, ਦੋ ਤਿੰਨ ਵਾਰਦਾਤਾਂ ਹੋਈਆਂ, ਰਿਲਾਇੰਸ ਪੰਪ ਤੇ ਹੋਈ ਸੀ ਇੱਕ, ਨਸਰਾਲੇ ਹੋਈ ਸੀ ਇੱਕ, ਕੱਲ੍ਹ ਦਸੂਹੇ ਹੋਈ ਹੈ। ਔਰ ਉਹਦੇ ਟਿਪ ਆਫ ਤੇ ਸੀਗੀ ਸਾਡੀਆਂ ਟੀਮਾਂ, ਔਰ ਉਹਨਾਂ ਦੇ ਜਦੋਂ ਇਹਨਾਂ ਦੀ ਫਾਇਰਿੰਗ ਹੋਈ ਹੈ ਤੇ ਉਹਦੇ 'ਚ ਐਨਕਾਊਂਟਰ ਹੋਇਆ।
ਗਨ ਕਿੰਨੇ ਸ਼ਾਟ ਲੱਗੇ? ਗਨ ਸ਼ਾਟ ਕਿੰਨੇ?
ਇਹਨਾਂ ਦੇ ਲੱਤਾਂ ਤੇ ਲੱਤ ਤੇ ਗੋਲੀ ਲੱਗੀ।
ਇਹਨਾਂ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ ਸਰ?
ਹਾਂਜੀ ਹਾਂਜੀ,
ਠੀਕ ਕੋਈ
ਸਰ, ਇਹ ਜਿਹੜਾ ਮੁਕਾਬਲਾ ਕਿ- ਕਿਹੜੀ ਜਗ੍ਹਾ ਤੇ ਹੋਇਆ ਜੀ?
ਇਹ ਨਸਰਾਲੇ ਲਾਗੇ ਹੋਇਆ।
ਠੀਕ
ਸਾਡੀ ਸੀਆਈਏ ਔਰ ਐਸਐਚਓ ਬੱਲੋਵਾਲ ਤੇ ਇਹ ਦੋ ਦੋ ਬੰਦੇ ਸੀ।
ਸਰ, ਇਹ ਤਿੰਨੋਂ ਹੀ ਸੀਗੇ ਕਿ ਦੋ ਜਿਹੜੇ? ਠੀਕ ਹੈ।